ਸੋਸ਼ਲ ਮੀਡੀਆ ਦਾ ਗਲਤ ਇਸਤੇਮਾਲ ਕਰ ਰਹੇ ਅਜਿਹੇ ਐਡਮਿਨ ਤੇ ਅਤੇ ਉਸਦੇ ਸਾਥੀਆਂ ਤੇ ਸਖਤ ਕਾਰਵਾਈ ਦੀ ਕੀਤੀ ਗਈ ਮੰਗ, ਕਿਹਾ ਸਮਾਜ ਸੇਵੀ ਸੰਸਥਾਵਾਂ ਦੇ ਆਗੂਆਂ ਨੇ। ਉਹਨਾਂ ਕਿਹਾ ਕਿ ਅਸੀਂ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕਰਾਂਗੇ।
ਗਰੁੱਪ ਬਣਾ ਕੇ ਅਗਲਾ ਐਡਮਿਨ ਆਪਣੇ ਦੋ ਚਾਰ ਯਾਰ ਮਿੱਤਰਾਂ ਨੂੰ ਕਹਿ ਕੇ ਫਿਰ ਉਹਨੂੰ ਪੁੱਠਾ ਸਿੱਧੇ ਕਮੈਂਟ ਕਰਾਂਦਾ ਹੈ। ਅਸੀਂ ਉਹਨਾਂ ਨੂੰ ਵੀ ਕਹਿਣਾ ਚਾਹੁੰਦੇ ਹਾਂ ਜਿਹੜੇ ਕਮੈਂਟ ਕਰਦੇ ਆ, ਕੱਲ੍ਹ ਨੂੰ ਜੇ ਤੁਹਾਡੇ ਤੇ ਕੋਈ ਕਾਰਵਾਈ ਹੋਗੀ, ਫਿਰ ਤੁਸੀਂ ਚੀਕਾਂ ਮਾਰੋਗੇ। ਅਸੀਂ ਕਹਿੰਦੇ ਕਿ ਜੇ ਕਿਸੇ ਨੇ ਵੀ ਕਿਸੇ ਦੇ ਗਰੁੱਪ 'ਚ ਕੋਈ ਗਲਤ ਹਰਕਤ ਕਰਦਾ ਹੈ, ਅਸੀਂ ਬਿਲਕੁਲ ਉਹਦੇ ਨਾਲ ਖੜ੍ਹੇ ਹਾਂ। ਅਸੀਂ ਪ੍ਰਸ਼ਾਸਨ ਨੂੰ ਵੀ ਕਹਾਂਗੇ, ਅਸੀਂ ਦਰਖਾਸਤ ਵੀ ਦੇਵਾਂਗੇ, ਅਸੀਂ ਕਾਰਵਾਈਆਂ ਵੀ ਕਰਾਵਾਂਗੇ ਕਿ ਬਗੈਰ ਮਤਲਬ ਤੋਂ ਤੁਸੀਂ ਇਨਸਲਟ ਕਰਦੇ ਹੋ ਸ਼ਹਿਰ ਦੇ ਵਿੱਚ, ਕਿ ਗਰੁੱਪ ਦੇ ਵਿੱਚ, ਉਹ ਸ਼ਹਿਰ ਹੀ ਹੋ ਗਿਆ ਜੀ। ਅੱਜ ਗਰੁੱਪ ਬਣਿਆ ਸਾਡੇ ਸ਼ਹਿਰ ਦਾ, ਸਾਰੇ ਸੱਜਣ ਮਿੱਤਰ ਬੈਠੇ ਹੁੰਦੇ ਆ, ਵਧੀਆ ਬੰਦੇ ਬੈਠੇ ਹੁੰਦੇ ਆ, ਉਹੀ ਗਰੁੱਪ 'ਚ ਅਸੀਂ ਕਿਸੇ ਨੂੰ ਮਾੜਾ ਚੰਗਾ ਬੋਲ ਦਿੰਦੇ ਆ ਤਾਂ ਉਹ ਬਦਨਾਮੀ ਦਾ ਹੀ ਘਰ ਹੈ ਜੀ। ਉਹ ਸ਼ਹਿਰ 'ਚ ਕਰਤੀ ਜਾਂ ਗਰੁੱਪ 'ਚ ਕਰਤੀ।
ਕਾਰਵਾਈ ਹੋਣੀ ਚਾਹੀਦੀ।
ਉਹ ਹੋਣੀ ਚਾਹੀਦੀ ਹੈ, ਜਿਹੜਾ ਇਹੋ ਜਿਹੇ ਐਡਮਿਨ ਤੇ ਕਾਰਵਾਈ ਹੋਣੀ ਚਾਹੀਦੀ ਹੈ, ਜਿਹੜਾ ਬੰਦਾ ਬੇਵਜ੍ਹਾ ਆਪਣੇ, ਯਾਨੀ ਆਪਣੇ ਆਪ ਕੱਢਦਾ ਜਾਂ ਆਪਣੇ ਕਿਸੇ ਬੰਦਿਆਂ ਤੋਂ, ਆਪਣੇ ਨਿੱਜੀ ਜਿਹੜੇ ਤੁਹਾਡੇ ਉਹਦੇ ਆਪਣੇ ਚਮਚੇ ਹੁੰਦੇ, ਉਹਨਾਂ ਤੋਂ ਕਹਾ ਕੇ, ਅੱਛਾ। ਉਹਨਾਂ ਤੋਂ ਕਹਾ ਕੇ ਬੰਦੇ, ਹਾਂ, ਬੰਦਿਆਂ ਨੂੰ ਉਹ, ਜਿਹੜਾ ਬੰਦਾ ਵਧੀਆ ਕੰਮ ਕਰਨ ਵਾਲਾ ਹੁੰਦਾ, ਉਹਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਨੇ। ਇਹ ਬੜੀ ਮਾੜੀ ਗੱਲ ਹੈ।
ਸ਼ਿਕਾਇਤਾਂ ਇਹ ਵੀ ਮਿਲੀਆਂ ਨੇ ਵੀ ਸੋਸ਼ਲ ਮੀਡੀਆ ਰਾਹੀਂ ਕੁਝ ਲੋਕ ਖੰਨੇ ਸ਼ਹਿਰ ਦੇ ਵਿੱਚ ਗਰੁੱਪ ਬਣਾ ਕੇ ਗਲਤ ਯੂਜ਼ ਕਰ ਰਹੇ ਨੇ। ਸਾਡੇ ਤੱਕ ਅਗਰ ਕੋਈ ਕੰਪਲੇਂਟ ਰਿਟਨ ਦੇ ਵਿੱਚ ਆਉਂਦੀ ਹੈ, ਅਸੀਂ ਉਹਨੂੰ ਪ੍ਰਸ਼ਾਸਨ ਤੱਕ ਪਹੁੰਚਾ ਕੇ ਉਹਨੂੰ ਬਣਦੀ ਕਾਰਵਾਈ ਜਿਹੜੀ ਬਣਦੀ ਹੈ ਉਹਨਾਂ ਤੇ
ਜਿਹੜੇ ਨੇ ਉਸ WhatsApp group ਦਾ ਜੋ ਹੈ ਮਿਸਯੂਜ਼ ਕਰਦੇ ਨੇ, ਗਰੁੱਪਸ ਬਣਾ ਬਣਾ ਕੇ ਲੋਕਾਂ ਨੂੰ ਐਕਸਪਲੋਇਟ ਕਰਦੇ ਨੇ। ਆਉਣ ਵਾਲੇ ਟਾਈਮ 'ਚ ਇਹਨਾਂ ਨੂੰ ਭਾਰੀ ਕੀਮਤ ਚੁਕਾਣੀ ਪੈਣੀ ਹੈ, ਜੋ ਲੋਕ ਇਸ ਮੀਡੀਆ ਦਾ ਮਿਸਯੂਜ਼ ਕਰਦੇ ਨੇ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਸੋਸ਼ਲ ਮੀਡੀਆ ਦਾ ਗਲਤ ਇਸਤੇਮਾਲ ਕਰ ਰਹੇ ਅਜਿਹੇ ਐਡਮਿਨ ਤੇ ਅਤੇ ਉਸਦੇ ਸਾਥੀਆਂ ਤੇ ਸਖਤ ਕਾਰਵਾਈ ਦੀ ਕੀਤੀ ਗਈ ਮੰਗ, ਕਿਹਾ ਸਮਾਜ ਸੇਵੀ ਸੰਸਥਾਵਾਂ ਦੇ ਆਗੂਆਂ ਨੇ। ਉਹਨਾਂ ਕਿਹਾ ਕਿ ਅਸੀਂ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕਰਾਂਗੇ। ਕਈ ਗਰੁੱਪ ਐਡਮਿਨ ਆਪਣੇ ਹੀ ਖਾਸ ਬੰਦਿਆਂ ਨਾਲ ਡਿਬੇਟ ਦੌਰਾਨ ਕਈ ਪ੍ਰਮੁੱਖ ਸ਼ਖਸੀਅਤਾਂ ਖਿਲਾਫ ਉਹਨਾਂ ਤੋਂ ਗਲਤ ਭਾਸ਼ਾ ਦਾ ਇਸਤੇਮਾਲ ਕਰਵਾਉਂਦੇ ਹਨ ਅਤੇ ਕਿਸੇ ਖਾਸ ਮਕਸਦ ਲਈ ਅਜਿਹੇ ਲੋਕ ਦੂਜੇ ਨੂੰ ਸਮਾਜ ਵਿੱਚ ਬਦਨਾਮ ਕਰਨ ਦੀ ਨੀਅਤ ਨਾਲ ਕੰਮ ਕਰ ਰਹੇ ਹਨ। ਅਜਿਹੇ ਲੋਕਾਂ ਨੂੰ ਨੰਗਾ ਕਰਨਗੇ। ਉਹਨਾਂ ਕਿਹਾ ਕਿ ਪਹਿਲਾਂ ਤਾਂ ਕਈ ਸ਼ਹਿਰ ਦੇ ਨਾਮੀ ਵਿਅਕਤੀਆਂ ਨੂੰ ਉਹਨਾਂ ਤੋਂ ਬਿਨਾਂ ਆਗਿਆ ਲਏ, ਬਿਨਾਂ ਪੁੱਛੇ ਹੀ ਆਪਣਾ ਗਰੁੱਪ ਬਣਾਉਣ ਲੱਗੇ, ਆਪਣੀ ਮਰਜ਼ੀ ਨਾਲ ਐਡ ਕਰ ਲੈਂਦੇ ਹਨ ਉਹਦਾ ਨਾਮ, ਫਿਰ ਆਪਣੀ ਮਰਜ਼ੀ ਨਾਲ ਉਸ ਨੂੰ ਗਰੁੱਪ ਵਿੱਚੋਂ ਬਾਹਰ ਕੱਢ ਦਿੰਦੇ ਹਨ। ਅਜਿਹੇ ਐਡਮਿਨ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਇਹਨਾਂ ਵਿਚਾਰਾਂ ਦਾ ਪ੍ਰਗਟਾਵਾ ਅੱਜ ਹਿਊਮਨ ਰਾਈਟ ਪ੍ਰੋਟੈਕਸ਼ਨ ਐਸੋਸੀਏਸ਼ਨ ਵੱਲੋਂ ਵਿਸ਼ੇਸ਼ ਮੀਟਿੰਗ ਦੌਰਾਨ ਆਪਣੇ ਗਰੁੱਪ ਵਿੱਚ ਪ੍ਰਸਿੱਧ ਸਮਾਜ ਸੇਵੀਆਂ ਨੂੰ ਜੁਆਇਨਿੰਗ ਕਰਾਉਣ ਮੌਕੇ ਵੱਖ-ਵੱਖ ਸਮਾਜ ਸੰਸਥਾਵਾਂ ਦੇ ਆਗੂਆਂ ਨੇ ਅੱਜਕੱਲ੍ਹ ਸੋਸ਼ਲ ਮੀਡੀਆ ਤੇ ਚਾਨਣਾ ਪਾਉਂਦੇ ਹੋਏ ਕਹੇ।
ਸਰ, ਅੱਜ ਦੇ ਇਸ ਸ਼ੁਭ ਮੌਕੇ ਦੇ ਉੱਤੇ ਜੇ ਮੈਂ ਆਪਣੇ ਪਰਸਨਲੀ ਦੱਸਾਂ ਤਾਂ ਮੈਨੂੰ ਦਿਲੋਂ ਬਹੁਤ ਖੁਸ਼ੀ ਹੋ ਰਹੀ ਹੈ। ਹਰੀਸ਼ ਭਾਂਬਰੀ ਜੀ ਦੀ ਗਾਈਡੈਂਸ ਦੇ ਨਾਲ ਤੇ ਪੂਰੀ ਟੀਮ ਦੀ ਗਾਈਡੈਂਸ ਦੇ ਨਾਲ ਅੱਜ ਮੈਂ ਇਸ ਸੰਸਥਾ ਦਾ ਮੈਂਬਰ ਬਣਿਆ ਹਾਂ ਤੇ ਮੈਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਕਿ ਅੱਗੇ ਜਾ ਕੇ ਮੈਨੂੰ ਸਮਾਜ ਦੇ ਵਿੱਚ ਆਪਣੀਆਂ ਸੇਵਾਵਾਂ ਦੇਣ ਦਾ, ਸਮਾਜ ਦਾ ਸਤਰ ਉੱਚਾ ਚੱਕਣ ਦਾ ਮੌਕਾ ਮਿਲੇਗਾ।
ਇਹਦੇ ਇੱਧਰ ਕਿਵੇਂ ਪ੍ਰੇਰਨਾ ਮਿਲੀ ਤੁਹਾਨੂੰ ਇੱਧਰ ਹਰੀਸ਼ ਜੀ ਹੋਣਾਂ ਕੰਨੀ ਆਉਣ ਦੀ?
ਹਿਊਮਨ ਰਾਈਟਸ ਨਾਲ ਜੁੜਨ ਵਾਸਤੇ ਜੀ ਮੈਨੂੰ ਹਰੀਸ਼ ਜੀ ਨਾਲ ਮੇਰੇ ਪੁਰਾਣੇ ਜਾਣ ਪਹਿਚਾਣ ਹੋਣ ਦੀ ਵਜ੍ਹਾ ਦੇ ਨਾਲ, ਤਾਂ ਇੱਕ ਦਿਨ ਇਹਨਾਂ ਨੇ ਮੈਨੂੰ ਦੱਸਿਆ ਕਿ ਅਸੀਂ ਇਸ ਤਰ੍ਹਾਂ ਦੇ ਨਾਲ ਲੋਕ ਭਲਾਈ ਦੇ ਕੰਮ ਕਰਦੇ ਹਾਂ, ਲੋਕਾਂ ਨੂੰ ਨਿਆਂ ਦਿਵਾਉਂਦੇ ਹਾਂ, ਜਿਹੜੇ ਮਾਸੂਮ ਬੇਸਹਾਰਾ ਲੋਕ ਨੇ, ਗਰੀਬ ਲੋਕ ਨੇ, ਜਿਨ੍ਹਾਂ ਨੂੰ ਅਵੇਅਰਨੈਸ ਨਹੀਂ ਆਪਣੇ ਰਾਈਟਸ ਦੇ ਬਾਰੇ, ਅਸੀਂ ਉਹਨਾਂ ਨੂੰ ਜਾਗਰੂਕ ਕਰਵਾਉਂਦੇ ਹਾਂ। ਤਾਂ ਮੈਨੂੰ ਇਹਨਾਂ ਦੀ ਗੱਲਬਾਤ, ਇਹਨਾਂ ਦੇ ਸੰਸਥਾ ਦੇ ਕੰਮ ਸੁਣ ਕੇ ਬੜਾ ਅੱਛਾ ਲੱਗਿਆ ਤੇ ਫਿਰ ਮੈਂ ਇਹਨਾਂ ਨੂੰ ਜ਼ਿਕਰ ਕੀਤਾ ਕਿ ਜੇ ਪੋਸੀਬਲ ਹੋਵੇ ਤਾਂ ਤੁਸੀਂ ਮੈਨੂੰ ਵੀ ਆਪਣੀ ਸੰਸਥਾ ਦਾ ਹਿੱਸਾ ਬਣਾਓ, ਤਾਂ ਇਹਨਾਂ ਨੇ ਫਿਰ ਮੇਰਾ ਖੁੱਲ੍ਹੇ ਦਿਲ ਨਾਲ ਸਵਾਗਤ ਕੀਤਾ ਤੇ ਅੱਜ ਇਹਨਾਂ ਨੇ ਮੈਨੂੰ ਮਾਣ ਬਖਸ਼ਿਆ ਆਪਣੀ ਸੰਸਥਾ ਦਾ ਮੈਂਬਰ ਬਣਾ ਕੇ।
ਅੱਜ ਸਾਡੀ ਜਿਹੜੀ ਬੈਠਕ ਆ Human Rights Protection Association state ਦੇ ਆਫਿਸ ਦੇ ਵਿੱਚ ਹੋਈ ਹੈ, ਜਿਸ ਦੇ ਵਿੱਚ ਅਸੀਂ ਵਿਸ਼ੇਸ਼ ਤੌਰ ਤੇ ਸਾਡੇ ਪੱਤਰਕਾਰ ਭਾਈਚਾਰੇ ਚੋਂ ਸੱਤੂ ਜੀ ਔਰ ਤੇਜਿੰਦਰ ਜੀ ਨੂੰ ਮੁੱਖ ਮਹਿਮਾਨ ਦੇ ਤੌਰ ਤੇ ਬੁਲਾਇਆ ਸੀ। ਤੇ ਅੱਜ ਅਸੀਂ ਆਪਣੇ ਅਨੀਸ਼ ਗੁਪਤਾ ਜੀ ਨੂੰ, ਜਿਹੜੇ ਸਾਡੇ ਨਾਲ ਕਾਫੀ ਦੇਰ ਤੋਂ ਜੁੜੇ ਹੋਏ ਨੇ, ਇਹਨਾਂ ਨੂੰ ਅਸੀਂ ਆਫੀਸ਼ੀਅਲੀ ਅਸੀਂ ਅੱਜ ਅਨਾਉਂਸ ਕਰਿਆ ਹੈ। ਤੇ ਸਾਨੂੰ ਇਹਨਾਂ ਤੋਂ ਪੂਰੀ ਉਮੀਦ ਹੈ ਵੀ ਇਹ ਸਾਡੇ ਨਾਲ ਜੁੜ ਕੇ ਸਮਾਜ ਸੇਵਾ ਦੇ ਕੰਮਾਂ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣਗੇ ਔਰ ਅੱਗੇ ਵਧਣਗੇ। ਔਰ ਸਾਡੀ ਸੰਸਥਾ ਦਾ ਮਕਸਦ ਹਮੇਸ਼ਾ ਇਹੀ ਰਿਹਾ ਹੈ ਵੀ ਅਸੀਂ ਜਾਗਰੂਕਤਾ ਫੈਲਾਉਣ ਦਾ ਕੰਮ ਜ਼ਿਆਦਾ ਤੋਂ ਜ਼ਿਆਦਾ ਕਰੀਏ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸਕੂਲਾਂ ਦੇ ਵਿੱਚ ਕੁਝ ਸੈਮੀਨਾਰਸ ਲਗਾਉਣ ਜਾ ਰਹੇ ਹਾਂ ਤਾਂ ਕਿ ਬੱਚਿਆਂ 'ਚ ਵੀ ਅਵੇਅਰਨੈਸ ਫੈਲੇ, ਜਿਵੇਂ ਕਿ ਇਹ ਸਾਈਬਰ ਕ੍ਰਾਈਮ ਵਧਿਆ ਹੋਇਆ ਹੈ, ਟ੍ਰੈਫਿਕ ਨੂੰ ਲੈ ਕੇ ਬੱਚੇ ਬਹੁਤ ਗਲਤ ਯੂਜ਼ ਕਰਦੇ ਨੇ ਬਾਈਕਾਂ ਦਾ, ਔਰ ਲੋਕਾਂ ਬੱਚਿਆਂ ਨੂੰ ਆਪਣੇ ਅਧਿਕਾਰਾਂ ਬਾਰੇ ਨਹੀਂ ਪਤਾ ਹੈ।
ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਵੀ ਕਾਫੀ
ਸਾਨੂੰ ਕੁਝ ਸ਼ਿਕਾਇਤਾਂ ਵੀ ਮਿਲੀਆਂ ਨੇ ਵੀ ਸੋਸ਼ਲ ਮੀਡੀਆ ਰਾਹੀਂ ਕੁਝ ਲੋਕ ਖੰਨੇ ਸ਼ਹਿਰ ਦੇ ਵਿੱਚ ਗਰੁੱਪ ਬਣਾ ਕੇ ਗਲਤ ਯੂਜ਼ ਕਰ ਰਹੇ ਨੇ। ਸਾਡੇ ਤੱਕ ਅਗਰ ਕੋਈ ਕੰਪਲੇਂਟ ਰਿਟਨ ਦੇ ਵਿੱਚ ਆਉਂਦੀ ਹੈ, ਅਸੀਂ ਉਹਨੂੰ ਪ੍ਰਸ਼ਾਸਨ ਤੱਕ ਪਹੁੰਚਾ ਕੇ ਉਹਨੂੰ ਬਣਦੀ ਕਾਰਵਾਈ ਜਿਹੜੀ ਬਣਦੀ ਹੈ ਉਹਨਾਂ ਤੇ, ਉਹ ਵੀ ਕਰਵਾਵਾਂਗੇ।
ਕੀ ਕਰ ਰਹੇ ਹੋ ਜੀ?
ਅੱਜ ਮੈਂ ਆਪਣੇ ਪੱਤਰਕਾਰ ਭਾਈਚਾਰੇ ਓਮਕਾਰ ਸੱਤੂ ਜੀ ਔਰ ਤੇਜਿੰਦਰ ਆਰਟਿਸਟ ਜੀ, ਜੋ ਕਿ ਇੱਥੇ ਮੁੱਖ ਮਹਿਮਾਨ ਵਜੋਂ ਆਏ ਨੇ, ਉਹਨਾਂ ਦਾ ਬਹੁਤ ਬਹੁਤ ਸਵਾਗਤ ਕਰਦੀ ਹਾਂ। ਤੇ ਅੱਜ ਅਸੀਂ ਆਪਣੀ ਹਿਊਮਨ ਰਾਈਟ ਪ੍ਰੋਟੈਕਸ਼ਨ ਐਸੋਸੀਏਸ਼ਨ ਸੰਸਥਾ ਦਾ ਪਰਿਵਾਰ ਦਾ ਵਿਸਤਾਰ ਕਰਦੇ ਹੋਏ ਨਵੀਂ ਨਿਯੁਕਤੀ ਕੀਤੀ ਹੈ ਅਨੀਸ਼ ਗੁਪਤਾ ਜੀ ਦੀ, ਤੇ ਉਹਨਾਂ ਦਾ ਬਹੁਤ ਬਹੁਤ ਸਵਾਗਤ ਹੈ। ਸਾਡੀ ਸੰਸਥਾ ਹਿਊਮਨ ਰਾਈਟ ਪ੍ਰੋਟੈਕਸ਼ਨ ਐਸੋਸੀਏਸ਼ਨ ਕਈ ਸਾਲਾਂ ਤੋਂ ਸਮਾਜ ਵਿੱਚ ਸੇਵਾਵਾਂ ਦੇ ਰਹੀ ਹੈ ਵੱਖ-ਵੱਖ ਤਰੀਕਿਆਂ ਦੇ ਨਾਲ, ਜਿਵੇਂ ਕਿ ਕਿਸੇ ਨਾਲ ਧੱਕਾ ਹੋ ਰਿਹਾ ਹੋਵੇ, ਕਿਸੇ ਨਾਲ ਕੋਈ ਸੁਣਵਾਈ ਨਾ ਹੋ ਰਹੀ ਹੋਵੇ ਪੁਲਿਸ ਥਾਣੇ ਦੇ ਵਿੱਚ, ਰਿਸ਼ਵਤਖੋਰੀ ਜਾਂ ਜਿੰਨੇ ਵੀ ਸਮਾਜਿਕ ਕੁਰੀਤੀਆਂ ਨੇ, ਉਹਨਾਂ ਦੇ ਵਿਰੁੱਧ ਅਸੀਂ ਆਵਾਜ਼ ਉਠਾਉਂਦੇ ਹਾਂ। ਤੇ ਤੁਹਾਡੇ ਮੈਂ ਪੱਤਰਕਾਰ ਭਾਈਚਾਰੇ, ਤੁਹਾਡੇ ਮੀਡੀਆ ਦੇ ਰਾਹੀਂ ਮੈਂ ਮਾਧਿਅਮ ਦੇ ਨਾਲ ਆਪਣੇ ਕੁਝ ਜਿਹੜੇ ਕਿ ਮੈਨੂੰ ਕਾਫੀ ਦਿਨਾਂ ਤੋਂ ਮੇਰੇ ਮਨ ਵਿੱਚ ਇੱਕ ਵਲਵਲਾ ਉੱਠ ਰਿਹਾ ਸੀਗਾ, ਮੈਂ ਕੁਝ ਲੋਕਾਂ ਨੂੰ ਚੁਕੰਨਾ ਕਰਨਾ ਚਾਹੁੰਦੀ ਹਾਂ ਕਿ ਟੈਕਨੋਲੋਜੀ ਨੇ ਬਹੁਤ, ਸਾਇੰਸ ਨੇ ਬਹੁਤ ਤਰੱਕੀ ਕੀਤੀ ਹੈ। ਟੈਕਨੋਲੋਜੀ ਦਾ ਬਹੁਤ thank you ਕਰਨਾ ਚਾਹੀਦਾ ਸਾਨੂੰ ਕਿ ਸਾਰੀ ਦੁਨੀਆ ਸਮੇਟ ਕੇ ਇੱਕ ਛੋਟੇ ਜਿਹੇ ਮੋਬਾਈਲ ਵਿੱਚ ਸਮੇਟ ਕੇ ਰੱਖ ਦਿੱਤੀ ਹੈ ਉਹਨਾਂ ਨੇ। ਪਰ ਕੁਝ ਲੋਕ ਇਸ ਚੀਜ਼ ਦਾ ਮਿਸਯੂਜ਼ ਕਰਦੇ ਨੇ ਤੇ ਸਾਡੇ ਕੁਝ ਕਾਨੂੰਨ ਨੇ, RTI, ਜੋ ਕਿ ਰਾਈਟ ਟੂ ਇਨਫੋਰਮੇਸ਼ਨ ਐਕਟ ਹੈ, ਠੀਕ ਹੈ, ਉਹਦੇ ਤਹਿਤ ਕਿ ਜਿਹੜੇ ਵੀ ਲੋਕ ਸੀਗੇ ਕਿ ਲੋਕਾਂ ਨੂੰ ਪਹਿਲਾਂ ਕੁਝ ਚੀਜ਼ਾਂ ਟਰਾਂਸਪੇਰੈਂਟ ਨਹੀਂ ਸੀ, ਉਹ ਟਰਾਂਸਪੇਰੈਂਸੀ ਮੇਨਟੇਨ ਕਰਨ ਵਾਸਤੇ ਰੱਖੀਆਂ ਗਈਆਂ ਸੀਗੀਆਂ, ਐਕਟ ਲਿਆਂਦੇ ਗਏ ਨੇ, ਪਰ ਲੋਕ ਇਸ ਚੀਜ਼ ਦਾ ਮਿਸਯੂਜ਼ ਕਰਦੇ ਨੇ, ਲੋਕ ਬਲੈਕਮੇਲਿੰਗ ਕਰ ਰਹੇ ਨੇ ਆਰਟੀਆਈਆਂ ਪਾ ਪਾ ਕੇ। ਤਾਂ ਮੈਂ ਇਸ ਤਰ੍ਹਾਂ ਦੇ ਲੋਕਾਂ ਨੂੰ ਵਾਰਨਿੰਗ ਦੇਣਾ ਚਾਹੁੰਦੀ ਹਾਂ ਆਪਣੇ ਤੁਹਾਡੇ ਮਾਧਿਅਮ ਦੇ ਰਾਹੀਂ ਕਿ ਬਾਜ਼ ਦੇਖੋ, ਟੈਕਨੋਲੋਜੀ ਦਾ ਆਪਾਂ ਨੂੰ thank you ਕਹਿਣਾ ਚਾਹੀਦਾ ਕਿ ਬਹੁਤ ਉਹਨਾਂ ਨੇ ਸਾਰੀ ਦੁਨੀਆ ਸਮੇਟ ਕੇ ਇੱਕ ਛੋਟੇ ਜਿਹੇ ਮੋਬਾਈਲ ਦੇ ਵਿੱਚ ਸੀਮਿਤ ਕਰਕੇ ਰੱਖ ਦਿੱਤੇ। ਇੱਕ ਬੰਦ ਕਮਰੇ ਦੇ ਵਿੱਚ ਤੁਸੀਂ ਸਾਰੀ ਦੁਨੀਆ ਦੇ ਵਿੱਚ ਵਿਚਰ ਸਕਦੇ ਹੋ ਆਪਣੇ ਇਸ ਸੋਸ਼ਲ ਮੀਡੀਆ ਦੇ ਮਾਧਿਅਮ ਰਾਹੀਂ। ਤਾਂ ਇਸ ਚੀਜ਼ ਦਾ ਮਿਸਯੂਜ਼ ਨਹੀਂ ਕਰਨਾ ਚਾਹੀਦਾ, ਚਾਹੇ ਬੱਚਿਆਂ ਦੇ ਲਈ ਹੋਵੇ, ਚਾਹੇ ਔਰਤਾਂ ਦੇ ਲਈ ਹੋਵੇ। ਔਰਤਾਂ ਦੇ ਨਾਲ ਵੀ ਬਹੁਤ ਸਾਰੇ ਕ੍ਰਾਈਮ ਹੁੰਦੇ ਨੇ ਸੋਸ਼ਲ ਮੀਡੀਆ ਦੇ ਉੱਤੇ, ਉਹਨਾਂ ਨੂੰ ਐਕਸਪਲੋਇਟ ਕੀਤਾ ਜਾਂਦਾ ਹੈ। ਔਰ ਕੁਝ ਲੋਕ ਜਿਹੜੇ ਨੇ ਉਸ WhatsApp group ਦਾ ਜੋ ਹੈ ਮਿਸਯੂਜ਼ ਕਰਦੇ ਨੇ, ਗਰੁੱਪਸ ਬਣਾ ਬਣਾ ਕੇ ਲੋਕਾਂ ਨੂੰ ਐਕਸਪਲੋਇਟ ਕਰਦੇ ਨੇ। ਤਾਂ ਉਸ ਚੀਜ਼ ਦੇ ਲਈ ਵੀ ਮੈਂ ਵਾਰਨਿੰਗ ਦੇਣਾ ਚਾਹੁੰਦੀ ਹਾਂ ਕਿ ਇਸ ਚੀਜ਼ ਦੇ ਸਾਰੇ ਦੇ ਜੋ ਸਾਈਬਰ ਕ੍ਰਾਈਮ ਹੈ ਦਾ ਕਾਨੂੰਨ ਹੈ ਤੇ ਉਸ ਚੀਜ਼ ਨੂੰ ਮਤਲਬ ਕਿ ਮੱਦੇਨਜ਼ਰ ਰੱਖਦੇ ਹੋਏ ਆਪਣੀਆਂ ਹਰਕਤਾਂ ਤੇ ਨੱਥ ਪਾ ਲੈਣ, ਨਹੀਂ ਤਾਂ ਆਉਣ ਵਾਲੇ ਟਾਈਮ 'ਚ ਇਹਨਾਂ ਨੂੰ ਭਾਰੀ ਕੀਮਤ ਚੁਕਾਉਣੀ ਪੈਣੀ ਹੈ, ਜੋ ਲੋਕ ਇਸ ਮੀਡੀਆ ਦਾ ਮਿਸਯੂਜ਼ ਕਰਦੇ ਨੇ।
ਇਹ ਜਿਹੜੇ ਬੰਦੇ ਨੇ ਭੰਬਰੀ ਹੋਣੀ ਤੇ ਦਵਿੰਦਰ ਕੌਰ, ਜਿਹੜੇ ਆਪਣੇ ਚਲਾ ਰਹੇ ਨੇ ਗਰੁੱਪ, ਇਹ ਹਿਊਮਨ ਰਾਈਟ ਦੇ ਸੰਬੰਧ ਵਿੱਚ ਇਹ ਬਹੁਤ ਵਧੀਆ ਕੰਮ ਕਰ ਰਹੇ ਨੇ। ਇਹ ਅੱਜ ਇਹਨਾਂ ਨੇ ਨਵੇਂ ਅਹੁਦੇਦਾਰਾਂ ਨੂੰ ਆਪਣੇ ਨਾਲ ਰਲਾਇਆ, ਇਹ ਵਧਾਈ ਦੇ ਪਾਤਰ ਨੇ। ਤੇ ਸੋਸ਼ਲ ਕੰਮ ਕਰਕੇ ਇਹ ਇਹਨਾਂ ਨੇ ਸਾਰੇ ਸਮਾਜ ਨੂੰ ਅੱਗੇ ਅਗਲੀਆਂ, ਯਾਨੀ ਅਗਲੇ ਦੌਰ ਦੇ ਵਿੱਚ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਨੇ ਤੇ ਮੈਂ ਇਹਨਾਂ ਨੂੰ ਬਹੁਤ ਲੱਖ ਲੱਖ ਵਧਾਈ ਦਿੰਦਾ। ਤੇ ਅੱਜ ਹੋਰ ਵੀ ਗੱਲਾਂ ਹੋਈਆਂ ਇੱਥੇ, ਜਿਹੜੇ ਹੁਣ ਫਰਜ਼ ਕਰੋ ਹਾਂ, ਸੋਸ਼ਲ ਮੀਡੀਆ ਬਾਰੇ ਬੰਦੇ ਤੇ ਗੱਲਾਂ ਚੱਲਦੀਆਂ ਤੀਆਂ ਬੰਦਿਆਂ ਦੇ, ਉਹਦੇ ਵਿੱਚ ਗੱਲਾਂ ਚੱਲੀਆਂ ਤੇ ਹਰੇਕ ਬੰਦਾ ਇੱਕ ਗਰੁੱਪ ਬਣਾ ਲੈਂਦਾ ਹੈ।
ਮੀਡੀਆ ਬਾਰੇ ਹੋਈਆਂ। ਅੱਛਾ ਜੀ।
ਗਰੁੱਪ ਬਣਾਉਣ ਤੋਂ ਬਾਅਦ ਚਾਹੇ ਉਹ ਪਾਪੂਲਰ ਹੋਣ ਵਾਸਤੇ ਬਣਾਉਂਦਾ, ਮੇਰੇ ਨਾਂ ਚੱਲੇ, ਪਰੰਤੂ ਉਹ ਜਦ ਉਹ ਬੰਦਿਆਂ ਨੂੰ ਐਡ ਕਰਦਾ ਉਹਦੇ ਵਿੱਚ, ਨਾ ਤਾਂ ਉਹਨਾਂ ਦੀ ਸਹਿਮਤੀ ਲੈਂਦਾ ਹੈ, ਇਜਾਜ਼ਤ ਨਹੀਂ ਲੈਂਦਾ ਤੇ ਨਾ ਉਹਨਾਂ ਨੂੰ ਕੋਈ ਆਪਣੇ ਇਹ ਉਹਨਾਂ ਨੂੰ ਪੁੱਛਦਾ।
ਇਜਾਜ਼ਤ ਨਹੀਂ ਲੈਂਦਾ।
ਫਿਰ ਉੱਥੇ ਕਮੈਂਟ ਪੈਂਦੇ ਨੇ ਤੇ ਬੇਹੂਦਾ, ਜਾਣੀ ਉਹਦੇ ਵਿੱਚ ਸਾਰੇ ਗਰੁੱਪ ਦੇ ਵਿੱਚ ਹਾਂ, ਦੋ ਤਿੰਨ ਜਾਣੇ, ਕਈ ਬੰਦੇ ਰਲ ਜਾਂਦੇ ਨੇ ਤੇ ਉਹ ਬੇਹੂਦਾ ਜਿਹੜੀਆਂ ਜਾਣੀ ਕਿਸੇ ਦੇ ਕੰਮ ਦੀਆਂ ਨਹੀਂ ਹੁੰਦੀਆਂ, ਕੋਈ ਸਮਾਜ ਨੂੰ ਸੇਧ ਦੇਣ ਵਾਲੀਆਂ ਗੱਲਾਂ ਨਹੀਂ ਹੁੰਦੀਆਂ ਤੇ ਆਪਸ ਵਿੱਚ ਹੀ ਉਹਨਾਂ ਦਾ ਲੜਾਈ ਝਗੜਾ ਹੁੰਦਾ।
ਰਲ ਕੇ। ਤੁਹਾਡਾ ਕਹਿਣਾ ਮਿਸਯੂਜ਼ ਵੀ ਹੁੰਦਾ।
ਉਹ ਮਿਸਯੂਜ਼ ਹੁੰਦਾ ਹੈ। ਪਰ ਮੈਂ ਇੱਕ ਗੱਲ ਕਹਿਣਾ, ਜਦ ਉਹ ਗਰੁੱਪ ਦੇ ਵਿੱਚ ਬੰਦੇ ਨੂੰ ਕਿਸੇ ਨੂੰ ਐਡ ਕਰ ਲੈਂਦੇ ਨੇ, ਉਹ ਬੰਦਾ ਜਦ ਆਪਣਾ ਤੌਰ ਦੇ ਉੱਤੇ ਆਪਣੇ ਵਿਚਾਰ ਦੱਸਣ ਦੀ ਕੋਸ਼ਿਸ਼ ਕਰਦਾ, ਉਹਨੂੰ ਦਬਾਉਣ ਦੀ ਕੋਸ਼ਿਸ਼ ਕਰਦੇ ਨੇ ਉਹ। ਅੱਛਾ। ਜਿਹੜਾ ਐਡਮਿਨ ਹੁੰਦਾ ਹੈ। ਪਰ ਮੈਂ ਇਹਨੂੰ ਵਧੀਆ ਗੱਲ ਨਹੀਂ ਸਮਝਦਾ, ਕਿਉਂਕਿ ਫਿਰ ਉਹ ਜਦ ਉਹ ਬੰਦੇ ਦੇ ਆਪਸ ਵਿੱਚ ਯਾਨੀ ਤਾਲੁਕਾਤ ਉਹਨੂੰ ਉਹ ਗੱਲਾਂ ਬਾਤਾਂ 'ਚ ਉਹਦੀ ਵੱਧ ਜਾਂਦੀ ਹੈ, ਫਿਰ ਆਪਣਾ ਜਿਹੜਾ ਹਿਟਲਰ ਸ਼ਾਹੀ ਉਹਦਾ ਹੁੰਦਾ ਹੈ, ਆਪਣਾ ਦਿਮਾਗ ਅੰਦਰਲਾ, ਉਹ ਬੰਦੇ ਨੂੰ ਗਰੁੱਪ ਚੋਂ ਕੱਢ ਦਿੰਦਾ ਹੈ ਤੇ ਉਹਦੀ ਬੇਇੱਜ਼ਤੀ ਕਰਦਾ ਹੈ, ਜਿਹੜੀ ਇਹ ਨਹੀਂ ਹੋਣੀ ਚਾਹੀਦੀ।
ਹਾਂ, ਕੀ ਉਹਨੇ ਪੁੱਛ ਕੇ ਹੀ ਐਡ ਕੀਤਾ ਸੀ ਮਤਲਬ?
ਹਾਂ, ਕੀ ਉਹਨੇ ਪੁੱਛ ਕੇ ਐਡ ਕੀਤਾ ਸੀ। ਜੇ ਕੱਢਣਾ, ਜੇ ਉਹ ਬੰਦਾ, ਜਿਹੜਾ ਬੰਦਾ ਗਰੁੱਪ ਚੋਂ ਨਿਕਲ ਜਾਂਦਾ ਆਪਣੇ ਵਿਚਾਰ ਦੱਸਦਾ ਦੱਸਦਾ, ਉਹ ਬੰਦੇ ਨੂੰ ਅੰਦਰੋਂ ਬੰਦੇ ਨੂੰ ਬੜੀ ਪ੍ਰੋਬਲਮ ਆਉਂਦੀ ਹੈ, ਜਿਹੜੀ ਸਹਿਣਯੋਗ ਨਹੀਂ ਹੁੰਦੀ ਹੈਗੀ।
ਯਾਰ, ਐਡਮਿਨ ਤੇ ਕਾਰਵਾਈ ਹੋਣੀ ਚਾਹੀਦੀ।
ਉਹ ਹੋਣੀ ਚਾਹੀਦੀ ਹੈ, ਜਿਹੜਾ ਇਹੋ ਜਿਹੇ ਐਡਮਿਨ ਤੇ ਕਾਰਵਾਈ ਹੋਣੀ ਚਾਹੀਦੀ ਹੈ, ਜਿਹੜਾ ਬੰਦਾ ਬੇਵਜ੍ਹਾ ਆਪਣੇ, ਯਾਨੀ ਆਪਣੇ ਆਪ ਕੱਢਦਾ ਜਾਂ ਆਪਣੇ ਕਿਸੇ ਬੰਦਿਆਂ ਤੋਂ, ਆਪਣੇ ਨਿੱਜੀ ਜਿਹੜੇ ਤੁਹਾਡੇ ਉਹਦੇ ਆਪਣੇ ਚਮਚੇ ਹੁੰਦੇ ਉਹਨਾਂ ਤੋਂ ਕਹਾ ਕੇ, ਅੱਛਾ। ਉਹਨਾਂ ਤੋਂ ਕਹਾ ਕੇ ਬੰਦੇ, ਹਾਂ, ਬੰਦਿਆਂ ਨੂੰ ਉਹ, ਜਿਹੜਾ ਬੰਦਾ ਵਧੀਆ ਕੰਮ ਕਰਨ ਵਾਲਾ ਹੁੰਦਾ, ਉਹਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਨੇ।
ਚੱਲ ਰਿਹਾ ਅੱਜ।
ਇਹ ਬੜੀ ਮਾੜੀ ਗੱਲ ਹੈ, ਇਹ ਹੋਣਾ ਨਹੀਂ ਚਾਹੀਦਾ।
ਦੇਖੋ ਜੀ, ਭਾਂਬਰੀ ਜੀ ਵੀ ਬਹੁਤ ਵਧੀਆ ਕੰਮ ਕਰਦੇ ਰਹਿੰਦੇ ਆ ਸ਼ਹਿਰ ਦੇ ਵਿੱਚ, ਤੇ ਅੱਜ ਓਮਕਾਰ ਸੱਤੂ ਜੀ ਨੂੰ ਇਹਨਾਂ ਨੇ ਚੀਫ ਗੈਸਟ ਦੇ ਤੌਰ ਤੇ ਬੁਲਾਇਆ ਤੇ ਜਿਹੜੇ ਉਹਨਾਂ ਦੇ ਨੌਜਵਾਨ ਹੋਰ ਜਿਹੜੇ ਭਰਤੀ ਹੋਏ ਆ, ਇਹਨਾਂ ਦੇ ਹੱਥੋਂ ਸਰਟੀਫਿਕੇਟ ਦਵਾਇਆ ਗਿਆ। ਇਹ ਵੀ ਇੱਕ ਵਿਸ਼ੇਸ਼ ਗੱਲ ਹੈ ਕਿ ਜਿਹੜਾ ਬੰਦਾ ਸ਼ਹਿਰ ਦੇ ਵਿੱਚ ਵਧੀਆ ਕੰਮ ਕਰਦਾ ਹੈ, ਅਗਲਾ ਉਹਨੂੰ ਜ਼ਰੂਰ ਸਨਮਾਨ ਦਿੰਦਾ ਹੈ। ਇਹ ਅੱਜ ਇਹਨਾਂ ਇੱਥੋਂ ਪਤਾ ਲੱਗਦਾ ਹੈ ਕਿ ਜਿਹੜੇ ਸੱਤੂ ਜੀ ਸ਼ਹਿਰ ਦੇ ਵਿੱਚ ਜਿਹੜੀ ਸੱਚਾਈ ਦੀ ਆਵਾਜ਼ ਨੂੰ ਚੱਕ ਰਹੇ ਨੇ, ਤੇ ਇਹੋ ਜਿਹੇ ਲੋਕਾਂ ਨੂੰ ਅਸੀਂ ਹੋਰਾਂ ਸੰਸਥਾਵਾਂ ਨੂੰ ਵੀ ਕਹਿੰਦੇ ਆ ਕਿ ਇਹਨਾਂ ਨੂੰ ਜ਼ਰੂਰ ਸਨਮਾਨਿਤ ਕਰੋ, ਕਿਉਂਕਿ ਅੱਜ ਜੋ ਮੀਡੀਆ ਜਾਂ ਪੱਤਰਕਾਰ ਨੇ ਇਹ ਤੁਹਾਨੂੰ, ਲੇਕਿਨ ਬਹੁਤ ਘੱਟ ਪੱਤਰਕਾਰ ਨੇ ਜੋ ਸੱਚਾਈ ਨੂੰ ਸ਼ਹਿਰ ਦੇ ਵਿੱਚ ਜਾਂ ਪਬਲਿਕ ਦੇ ਵਿੱਚ ਉਜਾਗਰ ਕਰਦੇ ਆ।
ਵਿਸ਼ੇਸ਼ ਚਰਚਾ ਹੋਈ ਹੈ ਇੱਥੇ ਮੀਡੀਆ ਕਰਕੇ, ਉਸ ਸੰਬੰਧੀ ਕੀ ਕਹਿਣਾ ਹੈ? ਸੋਸ਼ਲ ਮੀਡੀਆ ਕਰਕੇ ਜਾਂ ਦੂਸਰੀ ਚੀਜ਼ ਤੇ?
ਹਾਂ, ਮੈਂ ਦੇਖੀ ਹੈ ਜੀ, ਉਹ ਸੋਸ਼ਲ ਮੀਡੀਆ ਦੇ ਕਮੈਂਟ ਵੀ ਦੇਖੇ ਆ, ਉਹਦੇ ਵਿੱਚ ਇਹ ਨਹੀਂ ਮੈਨੂੰ ਸਮਝ ਆ ਰਹੀ। ਅੱਜ ਤਾਂ ਇੱਕ ਹਰ ਘਰ ਦੇ ਵਿੱਚ ਜਿਹੜਾ ਇੱਕ ਇੱਕ ਬੰਦਾ, ਹਰੇਕ ਦੇ ਕੋਲ ਮੋਬਾਈਲ ਹੈ, ਹਰੇਕ ਬੰਦਾ ਆਪਣਾ ਐਡਮਿਨ ਬਣ ਜਾਂਦਾ ਹੈ, ਹਰੇਕ ਬੰਦਾ ਆਪਣਾ ਗਰੁੱਪ ਬਣਾ ਲੈਂਦਾ ਹੈ। ਫਿਰ ਉਹ ਕਹਿੰਦਾ ਕਿ ਮੇਰੇ ਹਿਸਾਬ ਨਾਲ ਸਾਰੇ ਚੱਲਣ, ਮੇਰੇ ਹਿਸਾਬ ਨਾਲ ਸਾਰੇ ਚੱਲਣ। ਅਗਰ ਕਿਸੇ ਨੇ ਮਾੜਾ ਜਿਹਾ ਕੋਈ ਕੁਝ ਕਰਤਾ ਤਾਂ ਉਹ ਐ ਲੱਗਦਾ ਕਿ ਉਹ ਬਾਦਸ਼ਾਹ ਉਹ ਹੈ, ਬਾਕੀ ਤਾਂ ਸਾਰੇ ਨੌਕਰ ਹੈ। ਕਹਿਣ ਦਾ ਮਤਲਬ ਹੈ ਜਾਂ ਤਾਂ ਤੁਸੀਂ ਗਰੁੱਪ ਬਣਾਓ ਨਾ, ਜੇ ਗਰੁੱਪ ਬਣਨੇ ਤਾਂ ਫਿਰ ਤੁਸੀਂ ਕੁਝ ਪਾਓ ਨਾ, ਜੇ ਤੁਸੀਂ ਪਾਓਗੇ ਤਾਂ ਹੋਰ ਬੰਦੇ ਵੀ ਜ਼ਰੂਰ ਪਾਣਗੇ। ਉਹ ਤਾਂ ਸਭ ਨੂੰ ਅਧਿਕਾਰ ਹੈ ਨਾ ਜੀ ਉਹਦੇ ਵਿੱਚ, ਜੇ ਆਪਾਂ ਗਰੁੱਪ ਬਣਾਇਆ ਤਾਂ ਸਭ ਨੇ ਆਪਣੇ ਆਪਣੇ ਵਿਚਾਰ ਦੇਣੇ ਆ। ਇਹ ਹੋ ਸਕਦਾ ਮੈਂ ਕੋਈ ਸਲਾਹ ਲੈਣੀ ਹੋਵੇ, ਮੈਂ ਉਹ 'ਚ ਸਲਾਹ ਵੀ ਲੈ ਸਕਦਾ। ਸਾਡੇ ਭਰਾ ਮਿੱਤਰ ਬੈਠੇ ਹੁੰਦੇ, ਅਸੀਂ ਸਲਾਹ ਵੀ ਲੈਣੀ ਹੁੰਦੀ ਹੈ, ਅਸੀਂ ਆਪਣੀ ਕੋਈ ਐਡ ਵੀ ਦੇ ਸਕਦੇ ਹਾਂ ਕਿ ਭਾਈ ਅਸੀਂ ਆਹ ਕੰਮ ਕਰਨਾ, ਕਰੀਏ ਜਾਂ ਨਾ ਕਰੀਏ। ਲੇਕਿਨ ਉਹਦੇ ਵਿੱਚ ਤੁਹਾਨੂੰ ਦੱਸਿਆ ਕਿ ਕਈ ਐਡਮਿਨ ਇਹੋ ਜਿਹੇ ਹੁੰਦੇ ਆ ਕਿ ਉਹ ਆਪਣੇ ਆਪ ਨੂੰ ਇਹ ਸਮਝਣ ਲੱਗ ਜਾਂਦੇ ਆ ਕਿ ਇਹਨੇ ਇਹ ਕੀਤਾ ਕਿਉਂ।
ਨਹੀਂ, ਲੇਕਿਨ ਸੋਸ਼ਲ ਮੀਡੀਆ ਦਾ ਅੱਜਕੱਲ੍ਹ ਮਿਸਯੂਜ਼ ਵੀ ਹੋ ਰਿਹਾ ਹੈ ਨਾ ਜਿੱਥੇ।
ਆਹੀ ਗੱਲ ਆ ਗਈ ਨਾ ਜੀ। ਸੋਸ਼ਲ ਮੀਡੀਆ ਤਾਂ ਇੱਕ ਇਹੀ ਬਣਿਆ ਇਸ ਕਰਕੇ ਸੀ ਕਿ ਆਪਾਂ ਭਾਈਚਾਰੇ ਨੂੰ ਇਕੱਠਾ ਕਰੀਏ, ਇੱਕ ਦੂਜੇ ਤੋਂ ਸਾਂਝ ਕਰੀਏ। ਦੇਖੋ, ਇੱਕ ਛੋਟਾ ਜਿਹਾ ਮੋਬਾਈਲ ਸਾਰੇ ਸ਼ਹਿਰ ਨੂੰ ਇੱਕ ਗਰੁੱਪ 'ਚ ਬਿਠਾ ਦਿੰਦਾ ਹੈ। ਲੇਕਿਨ ਇਹੋ ਜਿਹੇ ਲੋਕ ਉਹਨੂੰ ਪਿਆਰ ਨੂੰ ਵਧਾਉਣਾ ਤਾਂ ਕੀ ਹੈ, ਉਲਟਾ ਹੋਰ ਵੈਰ ਵਧਾ ਕੇ ਲੜਾਈਆਂ ਵਧਾ ਦਿੰਦੇ ਆ, ਉਹ ਹੋਰ ਹੀ ਮਸਲਾ ਬਣ ਜਾਂਦਾ ਜੋ ਅੱਜ ਤੁਸੀਂ ਦੇਖ ਰਹੇ ਹੋ ਸਾਹਮਣੇ।
ਨਹੀਂ, ਤੁਹਾਡਾ ਇਸ ਸੰਬੰਧੀ ਕੀ ਕਹਿਣਾ, ਤੁਹਾਡੇ ਸ਼ਿਵ ਸੈਨਾ ਵੱਲੋਂ ਜਾਂ ਜਿਹੜੇ ਸੰਸਥਾਵਾਂ ਨਾਲ ਤੁਸੀਂ ਜੁੜੇ ਹੋਏ ਹੋ?
ਮੈਂ ਤੁਹਾਨੂੰ ਉਹੀ ਦੱਸਦਾ ਜੀ, ਗਰੁੱਪ ਬਣਾ ਕੇ ਅਗਲਾ ਐਡਮਿਨ ਆਪਣੇ ਦੋ ਚਾਰ ਯਾਰ ਮਿੱਤਰਾਂ ਨੂੰ ਕਹਿ ਕੇ ਫਿਰ ਉਹਨੂੰ ਪੁੱਠਾ ਸਿੱਧੇ ਕਮੈਂਟ ਕਰਾਉਂਦਾ ਹੈ। ਅਸੀਂ ਉਹਨਾਂ ਨੂੰ ਵੀ ਕਹਿਣਾ ਚਾਹੁੰਦੇ ਹਾਂ ਜਿਹੜੇ ਕਮੈਂਟ ਕਰਦੇ ਆ ਕਿ ਤੁਹਾਡੀ ਕੋਈ ਪਰਸਨਲ ਰੰਜਿਸ਼ ਹੈ, ਜੇ ਪਰਸਨਲ ਰੰਜਿਸ਼ ਹੈ, ਪਰਸਨਲ ਉਹਦੇ WhatsApp ਤੇ ਭੇਜ ਦਿਓ। ਤੁਸੀਂ ਗਰੁੱਪ 'ਚ ਆਪਣੇ ਆਪ ਨੂੰ ਕਮੈਂਟ ਕਰਕੇ ਬਾਦਸ਼ਾਹ ਬਣਦੇ ਹੋ, ਫਿਰ ਕੱਲ ਨੂੰ ਜੇ ਤੁਹਾਡੇ ਤੇ ਕੋਈ ਕਾਰਵਾਈ ਹੋਗੀ, ਫਿਰ ਤੁਸੀਂ ਚੀਕਾਂ ਮਾਰੋਗੇ। ਅਸੀਂ ਕਹਿੰਦੇ ਕਿ ਜੇ ਕਿਸੇ ਨੇ ਵੀ ਕਿਸੇ ਦੇ ਗਰੁੱਪ 'ਚ ਕੋਈ ਗਲਤ ਹਰਕਤ ਕਰਦਾ ਹੈ, ਅਸੀਂ ਬਿਲਕੁਲ ਉਹਦੇ ਨਾਲ ਖੜੇ ਆ। ਅਸੀਂ ਪ੍ਰਸ਼ਾਸਨ ਨੂੰ ਵੀ ਕਹਾਂਗੇ, ਅਸੀਂ ਦਰਖਾਸਤ ਵੀ ਦੇਵਾਂਗੇ, ਅਸੀਂ ਕਾਰਵਾਈਆਂ ਵੀ ਕਰਾਵਾਂਗੇ ਕਿ ਬਗੈਰ ਮਤਲਬ ਤੋਂ ਤੁਸੀਂ ਇਨਸਲਟ ਕਰਦੇ ਹੋ ਸ਼ਹਿਰ ਦੇ ਵਿੱਚ, ਕਿ ਗਰੁੱਪ ਦੇ ਵਿੱਚ ਉਹ ਸ਼ਹਿਰ ਹੀ ਹੋ ਗਿਆ ਜੀ। ਅੱਜ ਗਰੁੱਪ ਬਣਿਆ ਸਾਡੇ ਸ਼ਹਿਰ ਦਾ, ਸਾਰੇ ਸੱਜਣ ਮਿੱਤਰ ਬੈਠੇ ਹੁੰਦੇ ਆ, ਵਧੀਆ ਬੰਦੇ ਬੈਠੇ ਹੁੰਦੇ ਆ, ਉਹੀ ਗਰੁੱਪ 'ਚ ਅਸੀਂ ਕਿਸੇ ਨੂੰ ਮਾੜਾ ਚੰਗਾ ਬੋਲ ਦਿੰਦੇ ਆ ਤਾਂ ਉਹ ਬਦਨਾਮੀ ਦਾ ਹੀ ਘਰ ਹੈ ਜੀ। ਉਹ ਸ਼ਹਿਰ 'ਚ ਕਰਤੀ ਜਾਂ ਗਰੁੱਪ 'ਚ ਕਰਤੀ। ਇਸ ਕਰਕੇ ਅਸੀਂ ਉਹਨਾਂ ਨੂੰ ਚੇਤਾਵਨੀ ਦਿੰਦੇ ਕਿ ਅਗਰ ਕਿਸੇ ਨੇ ਕਿਸੇ ਬਾਰੇ ਗਲਤ ਬੋਲਿਆ, ਅਸੀਂ ਕਾਨੂੰਨੀ ਕਾਰਵਾਈ ਉਹਨਾਂ ਤੇ ਜ਼ਰੂਰ ਕਰਾਵਾਂਗੇ।